ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ Mankirt Aulakh ਭਾਈ ਦਾ ਇੰਟਰਵਿਊ ਆਇਆ ਵਾ ਜੀ, ਤੇ ਬਾਈ ਨੇ ਬਹੁਤ ਫਨ ਸ਼ਨ ਕੀਤਾ, ਗੱਲਾਂ ਬਾਤਾਂ ਕੀਤੀਆਂ ਬੜੀਆਂ ਘੈਂਟ। ਬਹੁਤ ਟਾਈਮ ਬਾਅਦ ਇੰਨਾ ਮਤਲਬ ਹਾਸੇ ਮਜ਼ਾਕ 'ਚ ਦੇਖਿਆ ਬਾਈ ਨੂੰ, ਨਹੀਂ ਤਾਂ ਆਪਣੇ ਹੜ੍ਹਾਂ ਕਰਕੇ ਬਾਈ ਬਿਜ਼ੀ ਹੋ ਰਹਿੰਦਾ ਸੀਗਾ ਹਨਾ, ਥੋੜ੍ਹਾ ਜਿਹਾ ਸੀਰੀਅਸ ਜਿਹਾ ਰਹਿਣਾ। ਪਰ ਆ ਜਿਹੜਾ ਮਜ਼ਾਕ ਅੱਜ ਕੀਤਾ ਬਾਈ ਨੇ ਇੰਟਰਵਿਊ 'ਚ, ਬਹੁਤ ਸਿਰਾ ਕੀਤਾ ਵਾ। ਆਇਓ ਦੇਖੀਏ, ਤੁਹਾਡੇ ਨਾਲ ਦੇਖਾਂਗੇ।
ਦੋ ਨੰਬਰ 'ਚ ਬਾਹਰ ਜਾਣਾ ਸੀ, ਕੈਨੇਡਾ ਜਾਣਾ ਸੀ। ਮੈਂ ਨਾ ਚੱਲ ਗਿਆ, ਮਲੇਸ਼ੀਆ ਲੈ ਗਿਆ ਮੈਨੂੰ ਏਜੰਟ। ਉਹ ਏਜੰਟ ਨੂੰ ਆ ਜਿਹੜਾ ਵੀ ਮੈਨੂੰ ਵੇਖਦਾ ਨਾ, ਉਹਨੇ ਠੇਠ ਬਹੁਤ ਕੀਤਾ ਮੈਨੂੰ। ਮਲੇਸ਼ੀਆ ਲੈ ਕੇ ਉਹਨੇ ਮੈਨੂੰ ਪਾਰਟੀਆਂ ਪੂਰਟੀਆਂ ਇੰਨੀਆਂ ਕਰਾਈਆਂ, ਕਹਿੰਦਾ ਘਰੇ ਫੋਨ ਕਰ ਦੇ, ਮੈਂ ਕੈਨੇਡਾ ਪਹੁੰਚ ਗਿਆ। ਉਹ ਮੈਂ ਘਰਦਿਆਂ ਨੂੰ ਕਿਹਾ ਮੈਂ ਕੈਨੇਡਾ, ਦੇ ਦੋ ਪੈਸੇ। ਓਏ ਹੋਏ, ਉਹ ਪੈਸੇ ਦਿੱਤੇ ਉਹਨੇ, ਪਾਰਟੀਆਂ ਬੰਦ। ਮੈਂ ਚਾਚੇ ਉਹਨਾਂ ਨੂੰ ਕਿਹਾ ਮੈਂ ਕੈਨੇਡਾ ਤੋਂ ਆਇਆ, ਮੈਂ ਟੈਟੂ ਇੱਥੋਂ ਬਣਾ ਲਿਆ ਚੰਡੀਗੜ੍ਹੋਂ। ਆ ਕਬੱਡੀ ਵਾਲਿਆਂ ਨੂੰ ਮੈਂ ਉਹ ਖੱਜਲ ਕੀਤਾ, ਮੈਂ ਆਇਆ ਕੈਨੇਡਾ।
ਬਾਈ, ਮਾਈਕ ਕਿਹਦੇ ਕੋਲੇ ਆ?
ਉਹ ਟਾਈਮਾਂ 'ਚ ਮੈਂ ਕਿਹੜਾ ਇੰਟਰਨੈਸ਼ਨਲ ਸੀ, ਮੈਂ ਆਪਦੇ ਪਿੱਛੇ ਇੰਟਰਨੈਸ਼ਨਲ ਪਲੇਅਰ ਲਵਾਤਾ।
ਜਿਵੇਂ ਬਾਈ ਕਹਿ ਰਿਹਾ ਵਾ ਕਿ ਉਹ ਟਾਈਮਾਂ 'ਚ, ਮਤਲਬ ਕਿ ਇਹ 2010 ਦੀ ਗੱਲ ਆ ਸ਼ਾਇਦ, ਜਦ ਦੀ ਬਾਈ ਨੇ ਮੈਂ ਪੂਰਾ ਇੰਟਰਵਿਊ ਦੇਖਿਆ ਵਾ। ਤੇ ਕਹਿੰਦਾ ਮੈਂ ਚੱਲ ਗਿਆ, ਮੈਂ ਜਾਣਾ ਸੀ ਬਾਹਰ, ਕਹਿੰਦਾ ਏਜੰਟ ਮੈਨੂੰ ਮਲੇਸ਼ੀਆ ਲੈ ਆ ਕੇ ਫੁੱਲ ਫਨ ਸ਼ਨ ਕਰਵਾਇਆ, ਮੈਨੂੰ ਨਜ਼ਾਰਾ ਪਾਰਟੀ ਕਰਾਉਣੀ। ਕਹਿੰਦਾ ਤੂੰ ਘਰ ਜਾ ਕੇ ਘਰ ਫੋਨ ਕਰਕੇ ਕਹਿੰਦਾ ਪੈਸੇ ਦੇ ਦਿਓ, ਆਪਾਂ ਕੈਨੇਡਾ ਹੀ ਬੈਠੇ ਆ। ਬਾਈ ਹੁਣੇ ਪੂਰੇ ਚੱਕਵੇਂ ਕਲੱਬ ਕਲੁੱਬ ਜਾਂਦੇ ਹੋਣੇ ਆ, ਨਵਾਂ ਖੂਨ ਹੁੰਦਾ, ਫਿਰ ਅਗਲਾ ਦੇ ਯਾਰ ਇੱਥੇ ਨਜ਼ਾਰੇ ਲੁੱਟੀਏ, 2-4 ਸਾਲ ਬਾਅਦ ਚੱਲਾਂਗੇ ਪਿੰਡ। ਜਦੋਂ ਫਿਰ ਪਿੰਡ ਗਏ, ਬਾਈ ਨੇ ਵਾਲ ਵੂਲ ਰੰਗਾਏ ਹੋਏ, ਕਹਿੰਦਾ ਆਪਣਾ ਇੰਟਰਨੈਸ਼ਨਲ ਪਲੇਅਰ ਬਣ ਕੇ ਕਬੱਡੀ ਖੇਡ ਕੇ ਆਇਆ ਕੈਨੇਡਾ। ਫਿਰ ਉਹਦੇ ਚੱਕਰ 'ਚ ਇਹਨੇ ਨਾਲ ਦੇ ਜਿਹੜੇ ਵੀਰ ਬੈਠੇ ਹੋਏ ਨੇ, ਇੱਕ ਚਾਚਾ ਬੈਠਾ ਵਾ, ਉਹਨੂੰ ਬੜਾ ਉਲਝਾਇਆ ਬਾਈ ਨੇ। ਉਹ ਅੱਗੇ ਦੱਸੂਗਾ ਬਾਈ, ਆਜੋ।
ਉਦੋਂ ਪਤਾ ਕੀ ਆ, ਨਹੀਂ ਤਾਂ ਬੀ ਟੀਮ 'ਚ ਖਿਲਾਰ ਦਿੰਦੇ ਸੀ, ਵਧੀਆ ਲੱਗੇ ਉਦੋਂ ਏ ਟੀਮ, ਉਦੋਂ ਕਿਹੜਾ ਨੈਟ ਹੁੰਦੇ ਸੀ ਆ। ਮੈਂ ਇਹਨਾਂ ਨੂੰ ਫੁੱਦੂ ਬਣਾਈ ਗਿਆ, ਮੈਂ ਆਇਆ ਬਾਹਰੋਂ। ਉਹ ਇਹ ਮੇਰੀ ਏ ਟੀਮ 'ਚ ਇਹਨਾਂ ਨੇ ਮੇਰੀ ਭਰਤੀ ਕਰ ਲਈ। ਬਾਹਰ ਆਪਾਂ ਤਗੜੇ ਹੈਗੇ ਸੀ, ਕੌਡੀਆਂ ਮੈਂ ਵਧੀਆ ਪਾਈਆਂ।
ਵਾਲ ਵੀ ਰੰਗਾਏ ਹੋਏ ਸੀ ਨਾ ਉਦੋਂ।
ਅੱਛਾ, ਮੈਂ ਵਾਲ ਵੂਲ ਰੰਗਾ ਕੇ ਆਇਆ, ਪੂਰਾ ਐਕਸ਼ਨ ਮਾਰ ਕੇ ਇਹਨਾਂ ਨੂੰ।
ਇਹ ਵੀ ਹੁੰਦੇ।
ਮੈਂ ਤੁਹਾਡੀ ਮੈਂ ਕਰਾਊਂਗਾ ਪ੍ਰਮੋਟਰਾਂ ਨਾਲ ਗੱਲ, ਕਹਿੰਦਾ ਆਪਾਂ ਮੈਚ ਖੇਡੀਏ। ਮੈਂ ਆਪਦਾ ਬਸ ਵਧੀਆ ਖੇਡਿਆ ਤੇ ਓਪਨ ਚ ਸਟਾਰਟ ਕੀਤਾ, ਬਸ ਇਹਨਾਂ ਦੇ ਮੁੱਕੀ ਫਿਰਦਾ ਰਿਹਾ ਚਾਚੇ ਉਹਨਾਂ ਦੇ ਉਦੋਂ।
ਨਹੀਂ, ਮੇਰੇ ਤਾਂ ਕੀ ਫੇਰਨੀ ਸੀ, ਮੈਂ ਹੀ ਫੇਰਦਾ।
ਸਾਡੇ ਨਾ ਮੇਰੇ ਮਾਮੇ ਦਾ ਹੀ ਸਕੂਲ ਹੁੰਦਾ ਸੀ ਗੁਰੂ ਨਾਨਕ ਅਕੈਡਮੀ, ਉਹ ਚ ਵੀ ਮੈਂ ਸਾਲ ਕੁ ਲਾਇਆ ਤੇ ਉਹ ਚ ਨਾ ਮੈਨੂੰ ਸਕੂਲ ਚੋਂ ਕੱਢਤਾ।
ਆਪਦੇ ਮਾਮੇ ਦੇ ਸਕੂਲ ਚੋਂ ਆਪ ਹੀ ਕੱਢਤਾ?
ਉਹ ਹੋ ਗਿਆ ਇੱਕ ਕੰਮ ਹੀ ਐਸਾ ਹੋ ਗਿਆ ਸੀ, ਕੱਢਣਾ ਪਿਆ। ਉਹ ਜਦੋਂ ਕੱਢਿਆ ਤੇ ਮੇਰੇ ਪਿੱਛੇ ਸਕੂਲ ਵਾਲੇ ਲੱਗ ਗਏ ਗੱਡੀਆਂ ਲੈ ਕੇ। 30 ਮਿੰਟ ਦਾ ਪੱਗ ਬੰਨ੍ਹਣ ਤੇ ਲਾ ਦਿਆ ਕਰਨਾ। ਆਹ ਜਗਮਿੱਤਰ ਨੇ ਮੈਨੂੰ ਸਿਖਾਈ ਸੀ, ਇਹ ਨਾ ਪਾਣੀ ਲਾਇਆ ਕਰਨਾ। ਅੱਛਾ। ਮੈਂ ਪਾਣੀ ਕਿਉਂ ਲਾਉਂਦੇ ਹੋ? ਕਹਿੰਦੇ ਟਿਕਾ ਕੇ ਬੰਨ੍ਹੀ ਜਾਂਦੀ ਆ। ਮੈਂ ਪੱਗ ਹੀ ਡੋਬ ਕੇ, ਉਹ ਮੇਰੀ ਕਲਾਸ 'ਚ ਮੇਰੇ ਅੰਦਰੋਂ ਆ।
ਬਾਈ ਕਹਿੰਦਾ ਕਿ ਕਿਹਾ ਕਿ ਜਿਵੇਂ ਅਸੀਂ ਵੀ ਲੜ ਲੁੜ ਲਾਉਂਦੇ ਆ ਤੇ ਥੋੜ੍ਹਾ ਗਿੱਲਾ ਕਰ ਲੈਂਦੇ ਆ ਲੜ ਹੱਥ ਨਾਲ ਕਿ ਚੱਲ ਥੋੜ੍ਹਾ ਟਿਕ ਜਾਊਗਾ ਹਨਾ, ਖੜ੍ਹ ਜਾਊਗਾ। ਤੇ ਪਤੰਦਰ ਨੂੰ ਇਹਨੇ ਦੱਸਤਾ ਕਿ ਥੋੜ੍ਹੇ ਪੱਗ ਤੇ ਪਾਣੀ ਲਾ ਲਿਆ ਕਰ। ਵੀਰ ਨੇ ਪੂਰੀ ਪੱਗ ਚੱਕੀ ਪਾਣੀ ਦੇ ਵਿੱਚ ਤੇ ਬਾਅਦ 'ਚ ਪੱਗ ਬੰਨ੍ਹਣ ਲੱਗਾ ਕਲਾਸ 'ਚ ਬਹਿ ਕੇ।
ਮੈਡਮ ਕਹਿੰਦੀ, "ਆਹ ਕੀ ਆ ਹੋਈ ਨਾ?" ਮੈਂ, ਮੈਨੂੰ ਤਰੇਲੀਆਂ ਆਈ ਜਾਂਦੀਆਂ।
ਸਕੂਲਾਂ ਦਾ ਵੀਰੇ ਮੈਨੂੰ ਰੱਖਿਆ ਹੀ ਨਹੀਂ ਕਿਸੇ ਤੋਂ, ਸਾਰਿਆਂ ਚੋਂ ਰੈਸਟੀਗੇਟ ਜਦੋਂ ਮੈਂ ਬਣ ਜਿਆ ਕਰਾਂ ਕੁਛ ਤੇ ਮੈਨੂੰ ਬੁਲਾ ਕੇ ਆਇਆ ਕਰਨ, ਬੇਟਾ ਐਨੂਅਲ ਫੰਕਸ਼ਨ ਆ ਤੁਹਾਡੇ, ਦੱਸ ਕੇ ਜਾਓ ਵੀ ਸਕੂਲ ਨੇ ਬਹੁਤ ਪਿਆਰ ਕੀਤਾ। ਮੈਂ ਨਹੀਂ ਆਉਂਦਾ ਤੁਹਾਡੇ, ਉਹ ਤੁਸੀਂ ਮੈਨੂੰ ਕੱਢਿਆ। ਤੇ ਮੈਂ ਸ਼ਰਾਰਤੀ ਬਹੁਤ ਸੀ ਹਨਾ, ਤੇ ਮੈਨੂੰ ਟੂਰ ਟਾਰ ਤੇ ਨਹੀਂ ਲੈ ਕੇ ਜਾਂਦੇ ਹੁੰਦੇ ਸੀ।
ਉਹ ਕਿੱਸਾ ਸੁਣਾਇਆ ਜਿਹੜਾ ਤੇ ਸਾਨੂੰ ਸੁਣਾਇਆ ਵੀ ਜਦੋਂ ਬਾਈ ਮੋਟਰਸਾਈਕਲ ਲੈ ਜਾਂਦਾ ਸੀ, ਲੋਕ ਮੋਟਰਸਾਈਕਲ ਲਿਆਉਂਦੇ, ਬਾਈ ਗੱਡੀ ਲੈ ਜਾਂਦੇ ਸੀ, ਗੱਡੀ ਲਿਆਉਂਦੇ, ਬਾਈ ਗੱਡੀ ਘੋੜੀ ਲੈ।
ਮੈਂ ਸਕੂਲੇ ਘੋੜੀ ਲੈ ਜਾਣੀ। ਜਗਵਿੰਦਰ ਸੁਣਾ ਕਿੱਸਾ ਯਾਰ, ਮੇਰੇ ਨਾਲ ਛੇੜਖਾਨੀ ਕਰਤੀ ਆ ਵਾ ਕਹਿਤਾ ਮੈਨੂੰ। ਮੈਂ ਕਿਹਾ ਯਾਰ ਗਲਾ ਨਾ, ਕਹਿੰਦਾ ਸਟੂਡੀਓ ਵਾਲੇ ਨਾ ਸ਼ਹਿਦ ਪੀਆ ਕਰ, ਤੇ ਜਦੋਂ ਵੋਕਲ ਕਰਨੀ ਆ ਪੀਣ ਲੱਗ ਗਿਆ। ਠੀਕ ਆ, ਮੈਂ ਮਾੜਾ, ਮੈਂ ਕਿਹਾ ਭਾਜੀ, ਮੈਂ ਸ਼ਹਿਦ ਲੈ ਆਂਦਾ। ਕਹਿੰਦਾ ਕਿੰਨਾ? ਮੈਂ ਬੋਤਲ ਆ, ਕਿੰਨਾ ਕੁ ਪੀਣਾ? ਕਹਿੰਦਾ ਬੋਤਲ ਹੀ ਪੀ ਜਾ। ਮੈਨੂੰ ਬੋਤਲ ਸ਼ਹਿਦ, ਮੈਂ ਜਾਂ 4 ਦਿਨ ਬਿਮਾਰ ਰਿਹਾ। ਪਿਸਤੌਲਾਂ
ਉਹ ਜਿਹੜੇ ਆਪਣੇ ਸਿੰਗਰ ਭਰਾ ਹੁੰਦੇ ਨੇ, ਜਿਵੇਂ ਮਾਸਟਰ ਸਲੀਮ ਹੁਣੀ ਵੀ ਕਹਿ ਦਿੰਦੇ ਨੇ, ਤੇ ਉਹਨਾਂ ਕਿਹਾ ਸ਼ਹਿਦ ਪੀ ਲਿਆ ਕਰ ਜਦੋਂ ਆਪਾਂ ਕਿਤੇ ਜਾਣਾ ਹੁੰਦਾ ਗਾਣਾ ਗੁਣਾ ਕਰਨ, ਕਿ ਮਾੜਾ ਮੋਟਾ ਸ਼ਹਿਦ ਪੀ ਲਿਆ ਕਰ। ਪਤੰਦਰ ਨੂੰ ਕਹਿ ਤਾ ਕਿਸੇ ਨੇ ਮਜ਼ਾਕ ਕਰਤਾ ਹੋਣਾ ਕਿਸੇ ਵੀਰ ਨੇ, ਸੀਨੀਅਰ ਨੇ, ਉਹ ਕਹਿੰਦਾ ਤੂੰ ਇਹਨੇ ਫੋਨ ਲਾਇਆ ਕਿ ਬਈ ਸ਼ਹਿਦ ਕਿੰਨਾ ਕੁ ਪੀਣਾ ਵਾ, ਉਹਨੇ ਕਹਿੰਦਾ ਤੂੰ ਕਿੰਨੀ ਬੋਤਲ ਆ, ਕਹਿੰਦਾ ਬੋਤਲ ਹੀ ਪੀ ਜਾ। ਉਹਨੂੰ ਤਾਂ ਐ ਸੀਗਾ ਕਿ ਥੋੜ੍ਹਾ ਬਹੁਤਾ ਪੀਊਗਾ, ਇਹ ਪੂਰੀ ਬੋਤਲ ਹੀ ਗੜਕਾ ਗਿਆ ਭੈਣ ਦੇ, ਫਿਰ ਬਿਮਾਰ ਪੈ ਗਿਆ। ਇਹਨੇ ਪੂਰੀ ਇੰਟਰਵਿਊ ਦੱਸਿਆ ਵਾ।
ਬੰਦੂਕਾਂ ਤਾਂ ਹੁਣ ਆ ਗਈਆਂ, ਸਾਡੇ ਵੇਲੇ ਟਾਈਮ ਹੁੰਦਾ ਨਾ ਡੰਡਿਆਂ ਦਾ, ਬੜਾ ਡੰਡਾ ਚੱਲਿਆ ਵੀਰੇ, ਬਹੁਤ ਬਹੁਤ ਲੜੇ ਲੁੜੇ ਬਹੁਤ ਆ, ਕਿਉਂਕਿ ਛੋਟੇ ਹੁੰਦੇ, ਚਲੋ ਹਰ ਬੰਦੇ ਤੇ ਜਵਾਨੀ, ਬਾਕੀ ਸਾਡੀ ਦਹਿਸ਼ਤ ਬੜੀ ਸੀ ਯਾਰ ਛੋਟੇ ਹੁੰਦਿਆਂ ਤੋਂ ਹੀ।
ਹਾਕੀਆਂ ਦਾ। ਅੱਛਾ, ਸ਼ਰਾਰਤੀਆਂ ਦੇ ਘਰੋਂ ਵੀ ਗਾਲਾਂ ਬਹੁਤ ਪੈਂਦੀਆਂ ਹੁੰਦੀਆਂ।
ਬਹੁਤ ਸ਼ਰਾਰਤਾਂ ਕੀਤੀਆਂ ਬਹੁਤ ਆ ਵੀਰੇ।
ਹਾਂ, ਘਰੋਂ ਵੀ ਗਾਲਾਂ ਬਹੁਤ ਪੈਂਦੀਆਂ ਹੁੰਦੀਆਂ।
ਨਹੀਂ ਘਰੋਂ ਛੱਤਰੀ ਬੰਦੇ ਸੀ, ਗਾਲਾਂ ਗੂਲਾਂ ਘੱਟ ਹੀ ਬੰਦੇ। ਉਹ ਦੁਨੀਆ ਲਈ ਔਲਖ ਸ਼ਿਕਾਰੀ ਵੱਜਦਾ, ਮੇਰੇ ਲਈ ਤਾਂ ਚੰਦਰਾ ਉਜਾਲ ਹੋ ਗਿਆ। ਹਾਏ ਨੀ ਮਾਏ ਮੈਂ ਸੀ ਜੱਜ ਬਣਨਾ, ਕੀ ਕਰਾਂ ਪਿਆਰ ਬੈਲੀ ਨਾਲ ਹੋ ਗਿਆ। ਉਹ ਕਹਿੰਦਾ 3600 ਗੱਲ ਸਿਆਪੇ ਬਣ ਕੇ ਦੋਵੇਂ ਜੀ ਸੀ ਅਕਲਾਂ ਵਾਲੇ ਬੱਚੇ, ਪਤਾ ਨਹੀਂ ਕਿਵੇਂ ਆਪੇ ਬਣ ਗਏ। ਬੱਚਿਆਂ ਤੋਂ ਬਾਅਦ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਉਹ ਸਕੂਲ ਵਾਲੇ ਮੈਡਮਾਂ ਨਹੀਂ ਕਹਿੰਦੀਆਂ ਸੀ ਜਬ ਪਾਪਾ ਬਣੋਗੇ ਤਬ ਪਤਾ ਲੱਗੇਗਾ, ਅਬ ਤਾਂ ਤੁਮ ਪੜਤੇ ਨਹੀਂ ਨਾ।
ਹਾਂ, ਹੁਣ ਪਤਾ ਲੱਗਦਾ।
ਆਹ ਉਹੀ ਗੱਲ ਹੈ, ਹੁਣ ਪਾਪਾ ਬਣੇ ਆ ਮੇਰੇ।
ਦੂਜੇ ਨੂੰ ਕਹੀਦਾ ਹੁੰਦਾ ਤਾਂ ਯਾਰ, ਕਹਿੰਦਾ ਤੂੰ ਉਂਝੋਂ ਭੱਜ ਜਾਂਦਾ, ਬਹਿ ਜਾ 2 ਮਿੰਟ, ਜਨਾਨੀ ਥੱਲੇ ਲੱਗਾ।
ਉਹ ਐਂ ਕਹਿੰਦਾ ਜਨਾਨੀ ਥੱਲੇ ਲੱਗਾ, ਜਨਾਨੀ ਥੱਲੇ ਲੱਗਾ।
ਹੁਣ ਜਦ ਆਪ ਅਸੀਂ ਹੈ, ਆਪ ਅਸੀਂ ਅੱਖ ਬਚਾ ਕੇ ਨਿਕਲਦੇ।
ਅੱਜ ਆਪ ਦੇ ਤੇ ਆ ਗਿਆ। ਹਾਂ, ਉਹ ਦਬਕਾ ਹੀ ਬੜਾ ਬਈ, ਚਾਹੇ ਤੁਸੀਂ ਐਂ ਲਾ ਲਓ ਸੁਪਰੀਮ ਕੋਰਟ ਦੇ ਆਰਡਰ ਜਿੱਡਾ ਦਬਕਾ
ਤੇ ਮੰਨਣਾ ਵੀ ਪੈਣਾ।
ਆ, ਮੰਨਣਾ ਹੀ ਪੈਣਾ, ਨਹੀਂ ਤਾਂ ਨਾ ਮੰਨੋ ਤੇ ਫਿਰ ਕਿਆ ਹੋ ਗਿਆ ਕਿ ਨਹੀਂ।
ਨਾ ਨਾ ਮੰਨੋ।
ਮੇਰਾ ਹੋ ਗਿਆ ਬਾਈ ਲਿਆ।
ਮੈਂ ਕਹਿਣ ਲੱਗਿਆ ਸੀ ਵੀ ਨਹੀਂ ਹੋਇਆ ਖਾੜਾ ਲਾਵਾਂਗੇ, ਕੋਈ ਨਹੀਂ। ਹੁਣ
ਕੋਈ ਸਾਡੇ ਆਪਣੇ ਬਾਈ ਦਾ ਹੋਣ ਵਾਲਾ ਭਲਵਾਨ ਦਾ।
ਨਹੀਂ ਹੁਣ ਭਲਵਾਨ ਤੋਂ ਪੈਸੇ ਲਵਾਂਗੇ, 25 ਲੱਖ ਲੈ ਦੋ। ਨਹੀਂ ਨਹੀਂ ਹੁਣ
ਕਿਹਾ ਬਾਈ, ਕਹਿੰਦਾ ਬਾਈ ਤੋਂ ਤਾਂ ਪੈਸੇ ਲਵਾਂਗੇ, ਸਿੱਧੀ ਗੱਲ ਆ, ਬਿਜ਼ਨਸ ਬਿਜ਼ਨਸ ਹੁੰਦਾ। ਬਾਈ ਦਾ ਕੈਸ਼ੀਅਰ ਆ, ਆ ਭਾਈ ਬੈਠਾ ਵਾ, ਇਹ ਨਹੀਂ ਪੈਸੇ ਕਹਿੰਦਾ ਹਲਕੇ ਹੁਲਕੇ ਕਰਦਾ। ਜੇ ਬਾਈ ਕਹਿ ਵੀ ਦੇਵਾਂ ਕਿ ਜਾਣ ਪਛਾਣ ਵਾਲਾ ਵਾ, ਜੇ 25 ਲੱਖ ਨਹੀਂ ਲੈਣਾ ਤਾਂ 22 ਲੱਖ ਲੈ ਲਿਆ। ਉਹ ਕਹਿੰਦਾ ਨਹੀਂ ਬਾਈ ਉਨੇ ਕੁ ਲੈਣੇ ਆ, ਸਾਰੀ ਟੀਮ ਹੁੰਦੀ ਆ ਬਾਈ ਉਹਨਾਂ ਦੀ। ਬਾਕੀ 25 ਲੱਖ ਜੇ ਬਾਈ ਜਿਵੇਂ ਬਾਈ ਨੇ ਵੰਡੇ ਵੀ ਨੇ ਪੈਸੇ ਪੂਸੇ ਥੋੜ੍ਹੇ ਬਹੁਤੇ, ਤੇ ਬਾਈ ਨੂੰ ਬਾਬਾ ਹੋਰ ਦੇਵੇ ਯਾਰ, 25 ਲੱਖ ਤੋਂ 75 ਲੱਖ ਤੇ ਕਰੇ ਬਾਈ ਦਾ ਸ਼ੋਅ।
ਭਰਾ ਤੇ ਮੇਰੀ ਕਮਿਟਮੈਂਟ ਆ ਭਰਾ ਜਦੋਂ ਆਵਾ ਕਿ
ਉਹ ਦੁਬਾਰੇ ਨਾ ਕਹਿ ਦੇਵੇ ਕਰਾ ਲਓ।
ਆ ਹੁਣ ਟਵਾਣੇ ਦੇ ਇੱਧਰ ਕਰਦੇ ਆ ਕੰਮ ਕਾਇਮ ਇੱਧਰ ਬਸ।
ਹੋਇਆ ਨਹੀਂ ਵਿਆਹ ਬਾਈ ਦਾ ਹਾਲੇ?
ਹੈਂ?
ਐਤਕੀ ਸਿਆਲ ਚ
ਅਜੇ ਕਿ ਤਗੜਾ ਬਾਹਲਾ 6 ਫੁੱਟ 5 ਇੰਚ ਆ।
ਤਗੜਾ ਵਾ।
ਅੱਛਾ।
6-5 ਹਾਈਟ ਆ। ਮੇਰੇ ਨਾਲ ਖੜੀ ਟਵਾਣੇ ਮਾੜੇ ਆ।
ਹਾਂ,
ਓਏ ਹੋਏ, ਮੇਰਾ ਨਾਲ ਲੱਤੂ ਯਾਰ ਐਡਾ ਤਗੜਾ। ਹੁਣ ਬਿਗ ਸ਼ੋ ਨਾ ਹੁਣ ਭਰਜਾਈ ਵੀ ਸਾਡੀ ਹੁਣ ਬਾਬੇ ਨੇ ਬਸ ਵਾਹਿਗੁਰੂ ਮਿਹਰ ਕਰਨਗੇ।
ਮੇਲ ਨਹੀਂ ਮਿਲਿਆ ਹਜੇ ਤੱਕ।
ਇਹ ਬਸ 70 ਹੀ ਨੇ ਵੀਰੇ, ਇਹ ਨੈਕਸਟ ਲੈਵਲ ਹੀ ਨੇ। ਇਹ ਭਰਾ ਉਹ ਨੇ ਅੱਧੀ ਰਾਤ ਨੂੰ ਫੋਨ ਕਰ ਦਈਏ ਵੀ ਭਾਵੇਂ ਬੰਬੇ ਨੇ ਭਾਵੇਂ ਜਿੱਥੇ ਵੀ ਬੈਠੇ ਨੇ, ਅੱਧੀ ਰਾਤ ਨੂੰ ਫੋਨ ਕਰ ਦਈਏ ਵੀ ਵੀਰੇ ਕੱਲ ਨੂੰ ਸ਼ੋਅ ਆ, ਕੱਲ ਉੱਥੇ ਆ। ਬਸ ਗੱਡੀਆਂ ਬਸ ਟੋਟਲ ਲਾਸ ਹੀ ਹੁੰਦਾ ਕੰਮ ਵੀ ਪਹੁੰਚੀਆਂ ਹੁੰਦੀਆਂ।
ਹਾਂ।
ਉਵੇਂ ਟੋਟਲ ਲਾਸ ਨਹੀਂ, ਮੰਨ ਲਓ ਸਾਡਾ ਸਟਾਈਲ ਆ ਕਹਿਣਾ ਵੀ ਕੰਮ ਟੋਟਲ ਲਾਸ ਹੀ ਆ।
ਲਓ ਬਾਈ ਜੀ, ਆ ਪੂਰੀ ਇੰਟਰਵਿਊ RMB TV ਤੇ ਆ ਭਰਾ ਹੋਣਾ ਦੀ, ਤੇ ਤੁਹਾਨੂੰ ਸੱਚੀ ਗੱਲ ਕਹਿ ਰਿਹਾ, ਪੂਰੀ ਇੰਟਰਵਿਊ ਸੁਣਿਓ, ਨਜ਼ਾਰਾ ਹੀ ਆਊਗਾ। ਤੇ ਬਾਈ ਨੇ ਪੂਰੇ ਦਿਲ ਖੋਲ ਕੇ ਗੱਲਾਂ ਕੀਤੀਆਂ ਨੇ। ਤੇ ਆਪਣੀ ਵੀਡੀਓ ਅੱਜ ਦੀ ਇੰਨੀ ਕੁ ਸੀਗੀ, ਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਪਿਆਰ ਭਰੀ ਸਤਿ ਸ਼੍ਰੀ ਅਕਾਲ।